ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਐਪੀਸੋਡ ਦੇ ਵਿੱਚ ਚਰਚਾ ਕਰਨ ਦੇ ਬਹੁਤ ਸਾਰੇ ਵਿਸ਼ੇ ਨੇ, ਖਾਸ ਕਰਕੇ ਪੰਜਾਬ ਦੇ ਵਿੱਚ ਬਿਜਲੀ ਸੰਕਟ ਬਹੁਤ ਡੂੰਘਾ ਹੁੰਦਾ ਜਾ ਰਿਹਾ ਹੈ, ਜਿਸ ਦੇ ਨਾਲ ਕਿਉਂਕਿ ਜੇ ਝੋਨੇ ਦੀ ਲੁਆਈ ਆ ਰਹੀ ਸਿਰ ਤੇ ਹੈ, ਨਹਿਰਾਂ ਦੇ ਵਿੱਚ ਪਾਣੀ ਆ ਤੇ ਗਿਆ ਹੈ, ਪਰ ਅਜੇ ਤੱਕ ਲੋਕਾਂ ਦੇ ਖੇਤਾਂ ਤੱਕ ਜ਼ਿਆਦਾ ਨਹੀਂ ਪਹੁੰਚ ਸਕਿਆ ਤੇ ਇਸ ਕਰਕੇ ਜਿਹੜੀ ਬਿਜਲੀ ਦੀ ਜਿਹੜੀ ਖਪਤ ਹੈ, ਉਹ ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਹੈ। ਇੱਥੇ ਚਰਚਾ ਦਾ ਵਿਸ਼ਾ ਇਹ ਵੀ ਜ਼ਰੂਰੀ ਹੈ ਕਿ ਬਿਜਲੀ ਦੀ ਚੋਰੀ ਦੇ ਉੱਤੇ ਸਰਕਾਰ ਦਾ ਜਾਂ ਬਿਜਲੀ ਵਿਭਾਗ ਦਾ ਕੋਈ ਕੰਟਰੋਲ ਨਹੀਂ। ਸ਼ਰੇਆਮ ਬਿਜਲੀ ਦੀ ਚੋਰੀ ਹੋ ਰਹੀ ਹੈ ਤੇ ਜੇ ਇਹ ਗੱਲ ਵੀ ਕਹਿ ਲਈ ਜਾਏ ਕਿ ਬਹੁਤ ਸਾਰੀ ਪ੍ਰਤੀਸ਼ਤ ਜਿਹੜੀ ਆ ਉਹ ਬਿਜਲੀ ਦੀ ਚੋਰੀ ਦੀ ਉਹ ਸਾਹਮਣੇ ਆ ਰਹੀ ਆ, ਪਰ ਫਿਰ ਕੋਈ ਕਾਰਵਾਈ ਜਿਹੜੀ ਆ ਸਰਕਾਰ ਜਾਂ ਵਿਭਾਗ ਕਰਨ ਨੂੰ ਤਿਆਰ ਨਹੀਂ। ਇੱਕ ਤੇ ਉਹਨਾਂ ਦੇ ਕੋਲ ਪ੍ਰਬੰਧਕੀ ਢਾਂਚਾ ਬਹੁਤ ਘੱਟ ਹੈ। ਬਹੁਤ ਸਾਰੀਆਂ ਲਾਈਨਾਂ ਐਸੀਆਂ ਨੇ ਜਿਹੜੀਆਂ ਗਲੀਆਂ ਦੇ ਵਿੱਚ ਦੀ ਲੰਘਦੀਆਂ ਨੇ ਤੇ ਜਿਹੜੀਆਂ ਮੋਟਰਾਂ ਵਾਲੀਆਂ ਕੇਬਲਾਂ ਨੇ, ਮੋਟਰਾਂ ਵਾਲੀਆਂ ਤਾਰਾਂ ਜਿਹੜੀਆਂ ਸਿਲਵਰ ਦੀਆਂ ਲੱਗੀਆਂ ਹੋਈਆਂ ਨੇ, ਬਹੁਤ ਸਾਰੇ ਖੰਭਿਆਂ ਦੇ ਨਾਲ ਖਹਿ ਕੇ ਲੰਘਦੀਆਂ ਨੇ, ਜਿਸ ਬਾਰੇ Drishti ਚੈਨਲ ਨੇ ਬਿਜਲੀ ਬੋਰਡ ਵਿਭਾਗ ਨੂੰ, ਲੋਕਲ ਐਡਮਿਨਿਸਟ੍ਰੇਸ਼ਨ ਨੂੰ ਬੜੀ ਵਾਰ ਚੇਤਾਵਨੀ ਵੀ ਦਿੱਤੀ ਆ, ਬੜੀ ਵਾਰ ਉਹਨਾਂ ਨੂੰ ਸਮਝਾਇਆ ਵੀ ਆ, ਪਰ ਲੱਗਦਾ ਹੈ ਕਿ ਬਿਜਲੀ ਬੋਰਡ ਜਿਹੜੀ ਆ ਆਪਣੀ ਰਿਪੇਅਰ ਦੀ ਸਥਿਤੀ ਦੇ ਵਿੱਚ ਹੈ ਨਹੀਂ ਤੇ ਉਹ ਕੋਈ ਨਾ ਕਿਸੇ ਹਾਦਸੇ ਦੀ ਉਡੀਕ ਵਿੱਚ ਹੈ ਕਿ ਕਦੋਂ ਕੋਈ ਹਾਦਸਾ ਹੋਵੇ ਤਾਂ ਫਿਰ ਉਹਦੇ ਬਾਰੇ ਚਿੰਤਾ ਕੀਤੀ ਜਾਵੇਗੀ। ਇਹ ਵਿਸ਼ਾ ਜਿਹੜਾ ਹੈ, ਇਹ ਖਾਸ ਕਰਕੇ ਪੱਟੀ ਸ਼ਹਿਰ ਦੇ ਡਾਕਟਰ ਕੋਮਲ ਵਾਲੀ ਗਲੀ ਦੇ ਵਿੱਚ ਬਿਲਕੁਲ ਸਪਸ਼ਟ ਵੇਖਣ ਆਉਂਦਾ ਹੈ ਕਿ ਸਰਦਾਰ ਹਰਬੰਸ ਸਿੰਘ ਪ੍ਰਿੰਸੀਪਲ ਨੇ, ਉਹਨਾਂ ਦੀ ਕੋਠੀ ਦੇ ਨਾਲ ਜਿਹੜੀਆਂ ਤਾਰਾਂ ਨੇ ਟੈਲੀਫੋਨ ਐਕਸਚੇਂਜ ਦੇ ਖੰਭੇ ਦੇ ਨਾਲ ਖਹਿ ਕੇ ਲੰਘਣ ਡਈਆਂ ਨੇ, ਜਿਹਦੇ ਵਿੱਚ ਇੱਕ ਸਿਰਫ ਫੱਟੀ ਦਿੱਤੀ ਹੋਈ ਹੈ, ਜਿਹਦੇ ਨਾਲ ਉਹਦੀ ਜਿਹੜੀ ਹੈਗੀ ਆ ਟੱਚ ਜਿਹੜਾ ਉਹ ਖੰਭੇ ਨਾਲ ਨਹੀਂ ਹੋ ਰਿਹਾ। ਜਿਸ ਦਿਨ ਵੀ ਉਹ ਖੰਭੇ ਨਾਲ ਹੋ ਗਿਆ ਕਿਸੇ ਨਾ ਕਿਸੇ, ਕਿਉਂਕਿ ਟ੍ਰੈਫਿਕ ਬਹੁਤ ਹੈ ਇਸ ਗਲੀ ਦੇ ਵਿੱਚ, ਤੇ ਉਹਦੇ ਨਾਲ ਬਹੁਤ ਸਾਰਾ ਨੁਕਸਾਨ ਹੋ ਸਕਦਾ ਹੈ। ਪਰ ਜਿਹੜਾ ਮਹਿਕਮਾ ਹੈ ਉਹ ਸੁੱਤਾ ਪਿਆ ਹੈ ਤੇ ਜਿਹੜੀ ਉਹਨਾਂ ਨੂੰ ਮੈਸੇਜ ਪਾਈਦੇ ਨੇ, ਉਹ ਇਸ ਗੱਲ ਦੇ ਉੱਤੇ ਕਹਿ ਕੇ ਕਿ ਇਹ ਕੰਪਲੀਟ ਕਰ ਦਿੱਤਾ ਗਿਆ ਹੈ, ਪਤਾ ਨਹੀਂ ਕਿੱਥੇ ਕੰਪਲੀਟ ਕਰਤਾ, ਅਜੇ ਤੱਕ ਉਹ ਇਸ ਐਵੇਂ ਦਾ ਐਵੇਂ ਚੱਲੀ ਜਾ ਰਿਹਾ ਹੈ।
ਦੂਸਰਾ ਬਿਜਲੀ ਸੰਕਟ ਦਾ ਜਿਹੜਾ ਮੇਨ ਕਾਰਨ ਹੈ, ਉਹ ਹੈ ਕਿ ਨਾ ਮੋਟਰਾਂ ਤੇ ਵਰਤੀ ਜਾ ਰਹੀ ਬਿਜਲੀ ਬੇਤਹਾਸ਼ਾ ਹੈ, ਸ਼ੀਂਹ ਲੱਗੇ ਹੋਏ ਨੇ, ਕਿਸੇ ਦਾ ਕੰਟਰੋਲ ਨਹੀਂ, ਨਾ ਜ਼ਿਮੀਂਦਾਰ ਦਾ ਕੰਟਰੋਲ ਹੈ। ਜ਼ਿਮੀਂਦਾਰ ਸੁੱਤੇ ਹੁੰਦੇ ਨੇ ਤੇ ਮੋਟਰਾਂ ਆਪਣੇ ਆਪ ਚੱਲੀ ਜਾਂਦੀਆਂ, ਜਦੋਂ ਟਾਈਮ ਆਉਂਦਾ ਆਪਣੇ ਆਪ ਚੱਲ ਕੇ ਆਪਣੇ ਆਪ ਬੰਦ ਹੋ ਜਾਂਦੀਆਂ ਨੇ। ਪਾਣੀ ਅਵਾਰਾ ਜਿਹੜਾ ਹੈ ਉਹ ਤੁਰਿਆ ਫਿਰਦਾ ਹੈ। ਇਸ ਤੇ ਇਹ ਵੀ ਇੱਕ ਬੜੀ ਤਗੜੀ ਚਿੰਤਾ ਦਾ ਵਿਸ਼ਾ ਹੈ ਤੇ ਐਡਮਿਨਿਸਟ੍ਰੇਸ਼ਨ ਨੂੰ ਇਹਦੇ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਇਹਦੇ ਨਾਲ ਨਾਲ ਜੇ ਇਹ ਗੱਲ ਵੀ ਵਿਚਾਰ ਕੀਤੀ ਜਾਵੇ ਕਿ ਬਿਜਲੀ ਬੋਰਡ ਜਿਹੜਾ ਹੈ, ਬਿਜਲੀ ਵਿਭਾਗ ਜਿਹੜਾ ਹੈ ਪੰਜਾਬ ਦਾ, ਇਹ ਘਾਟੇ ਵਿੱਚ ਸਰਵਿਸ ਕਰਕੇ ਜਾ ਰਿਹਾ ਹੈ, ਕਿਉਂਕਿ ਬਹੁਤ ਸਾਰੀ ਬਿਜਲੀ ਦੇ ਜਿਹੜੇ ਯੂਨਿਟ ਨੇ ਉਹ ਫ੍ਰੀ ਕੀਤੇ ਹੋਏ ਨੇ। ਜਿਹੜੀਆਂ ਬਿਜਲੀ ਦੀਆਂ ਮੋਟਰਾਂ ਨੇ ਕਿਸਾਨਾਂ ਦੀਆਂ, ਜ਼ਿਮੀਂਦਾਰਾਂ ਦੀਆਂ, ਉਹ ਬਿਲਕੁਲ ਫ੍ਰੀ ਕੀਤੀਆਂ ਹੋਈਆਂ ਨੇ। ਇਹ ਕੋਈ ਜ਼ਰੂਰੀ ਨਹੀਂ ਕਿ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ ਹੈ। ਮੌਜੂਦਾ ਸਰਕਾਰ ਨੂੰ ਲੋਕਾਂ ਦੇ ਸੰਕਟ ਵੱਲ ਵੇਖ ਕੇ ਤੁਰੰਤ ਨਵੇਂ ਫੈਸਲੇ ਲੈਣ ਦੀ ਲੋੜ ਹੈ। ਜਦ ਤੱਕ ਸਰਕਾਰਾਂ ਨਵੇਂ ਫੈਸਲੇ ਨਹੀਂ ਲੈਂਦੀਆਂ, ਸਿਰਫ ਵੋਟਾਂ ਵਾਲੇ ਪਾਸੇ ਵੇਖਣਗੀਆਂ, ਤਾਂ ਲੋਕਾਂ ਦਾ ਨੁਕਸਾਨ ਹੁੰਦਾ ਰਹੇਗਾ। ਜਿਵੇਂ ਪੰਜਾਬ ਰੋਡਵੇਜ਼ ਹੈ, ਪੰਜਾਬ ਰੋਡਵੇਜ਼ ਬੀਬੀਆਂ ਨੂੰ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਹੋਈ ਹੈ, ਤੇ ਜੇ ਉਹਦੇ ਨਾਲੋਂ ਚੰਗਾ ਹੈ ਕਿ ਸਾਰਿਆਂ ਨੂੰ ਸਹੂਲਤ ਦੇ ਦਿੱਤੀ ਜਾਵੇ, ਕਿਰਾਇਆ ਜਿਹੜਾ ਘੱਟ ਕਰ ਦਿਓ। ਬਿਜਲੀ ਦਾ ਰੇਟ ਹੈ, ਜੇ ਬਿਜਲੀ ਦਾ ਰੇਟ 300 ਯੂਨਿਟ ਮਾਫ ਕਰਕੇ ਸਰਕਾਰ ਉਹਨੂੰ ਕੰਪਨਸੇਟ ਕਰ ਸਕਦੀ ਹੈ, ਤੇ ਉਹਦਾ ਰੇਟ ਵਧਾਉਣ ਦੀ ਕੀ ਲੋੜ ਆ? ਬਿਜਲੀ ਦਾ ਰੇਟ ਜਿਹੜਾ ਹੈ 3 ਰੁਪਈਏ, 4 ਰੁਪਈਏ ਯੂਨਿਟ ਕੀਤਾ ਜਾ ਸਕਦਾ ਹੈ। ਜੇ ਉਹ ਕਰਕੇ ਫੇਰ ਬਰਾਬਰ ਆਉਂਦਾ ਹੈ, ਤੇ ਉਹ ਲੋਕਾਂ ਨੂੰ ਸਹੂਲਤ ਵੀ ਹੋਏਗੀ, ਲੋਕੀ ਉਹਨੂੰ ਧਿਆਨ ਨਾਲ ਵਰਤਣਗੇ ਤੇ ਉਹਦਾ ਜਿਹੜੀ ਖਪਤ ਦੇ ਨਾਲ ਨਾਲ ਖਪਤ ਵੀ ਘਟੇਗੀ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਇਹਦੇ ਤੇ ਮੀਟਰ ਦੇ ਉੱਤੇ ਬਿੱਲ ਪੈਣਾ ਹੈ, ਉਹ ਘੱਟੋ ਘੱਟ ਓਨੇ ਯੂਨਿਟ ਜਿਹੜੇ ਨੇ ਉਹ ਘੱਟੋ ਘੱਟ ਘੱਟ ਵਰਤਣ ਦੀ ਕੋਸ਼ਿਸ਼ ਕਰਨਗੇ, ਫਾਲਤੂ ਦੀਆਂ ਬਿਜਲੀਆਂ ਬੰਦ ਹੋ ਜਾਣਗੀਆਂ। ਇਸੇ ਤਰੀਕੇ ਨਾਲ ਪਾਣੀ ਦਾ ਸੰਕਟ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਗੰਭੀਰਤਾ ਨਾਲ ਗੰਭੀਰ ਹੁੰਦਾ ਜਾ ਰਿਹਾ। 138 ਬਲਾਕ ਨੇ ਪੰਜਾਬ ਦੇ, ਜਿਨ੍ਹਾਂ ਦੇ ਵਿੱਚੋਂ 109 ਬਲਾਕਾਂ ਦੇ ਵਿੱਚ ਪਾਣੀ ਜਿਹੜਾ ਉਹ ਜਿਹੜੀ ਮੌਜੂਦਾ ਸਥਿਤੀ ਆ ਪਾਣੀ ਪੀਣ ਵਾਲੇ ਦੀ, ਉਹ ਉਹਦੇ ਤੋਂ ਨੀਵਾਂ ਚਲੇ ਗਿਆ, ਜਿਹਦੇ ਬਾਰੇ ਅਜੇ ਤੱਕ ਸਰਕਾਰ ਨੂੰ ਤੇ ਖਾਸ ਕਰਕੇ ਲੋਕਾਂ ਨੂੰ ਕੋਈ ਚਿੰਤਾ ਨਜ਼ਰ ਨਹੀਂ ਆ ਰਹੀ। ਇਹ ਘਟਦਾ ਹੋਇਆ ਪਾਣੀ ਦਾ ਪੱਧਰ ਤੇ ਦਰਿਆਈ ਪਾਣੀਆਂ ਦਾ ਜ਼ਹਿਰੀਲਾ ਹੋਣਾ, ਦੂਸ਼ਿਤ ਹੋਣਾ, ਇਹ ਇੱਕ ਬਹੁਤ ਤਗੜਾ ਭਿਆਨਕ ਵਿਸ਼ਾ ਹੈ, ਚਿੰਤਾ ਦਾ ਵਿਸ਼ਾ ਹੈ, ਜਿਸ ਦੇ ਉੱਤੇ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਹੈ ਤੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ ਆਪਣੇ ਆਪ ਦੇ ਵਿੱਚ ਕਿ ਆਪਣੀਆਂ ਮੋਟਰਾਂ, ਸਮਰਸੀਬਲ ਪੰਪ ਜਿਹੜੇ ਨੇ, ਉਹਨਾਂ ਨੂੰ ਫਾਲਤੂ ਨਾ ਚਲਾਓ। ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿਹੜੀਆਂ ਸਰਕਾਰੀ ਟੈਂਕੀਆਂ ਨੇ, ਉਹਨਾਂ ਦੀ ਸਪਲਾਈ ਜਿਹੜੀ ਘੱਟੋ ਘੱਟ ਸ਼ਹਿਰਾਂ ਪਿੰਡਾਂ ਦੇ ਵਿੱਚ ਲੱਗੇ ਨੇ, ਉੱਥੇ EMPLOYEES ਵੀ ਲੱਗੇ ਨੇ, ਫਾਲਤੂ ਬੈਠੇ ਤਨਖਾਹਾਂ ਲਈ ਜਾਣ ਡਏ ਨੇ, ਉਹਨਾਂ ਨੂੰ ਰਿਪੇਅਰ ਕਰਾ ਕੇ ਉਹਨਾਂ ਦੇ ਪਾਣੀ ਨੂੰ ਸਪਲਾਈ ਦਿਓ, ਤਾਂ ਕਿ ਲੋਕਾਂ ਤੱਕ ਜਿਹੜਾ ਸਪਲਾਈ ਆ ਉਹਦੀ ਆਪਣੇ ਟੂਟੀਆਂ ਦੀ ਜਿਹੜੀ ਆ ਜਾਵੇ ਤੇ ਸਮਰਸੀਬਲ ਪੰਪ ਜਿਹੜੇ ਨੇ ਉਹਨਾਂ ਦੇ ਖਰਚ ਹੁੰਦੀ ਬਿਜਲੀ ਦੀ ਬਚਤ ਹੋ ਸਕੇ ਤੇ ਫਾਲਤੂ ਰੋੜ੍ਹਿਆ ਜਾਂਦਾ ਜਿਹੜਾ ਪਾਣੀ ਆ ਉਹ ਬਚ ਸਕੇ। ਪਿੱਛੇ ਜਿਹੇ ਸਕੀਮ ਆਈ ਸੀ ਕਿ ਜਿਹੜੇ ਸਰਕਾਰੀ ਪਾਣੀਆਂ ਨੇ ਉਹਨਾਂ ਦੇ ਉੱਤੇ ਮੀਟਰ ਲੱਗਣਗੇ, ਮੀਟਰ ਲੱਗਣੇ ਚਾਹੀਦੇ ਆ, ਤਾਂ ਕਿ ਪਾਣੀ ਦੀ ਕਿੱਲਤ ਜਿਹੜੇ ਤਰੀਕੇ ਨਾਲ ਵੱਧ ਰਹੀ ਆ, ਇਹ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਘੁੱਟ-ਘੁੱਟ ਪਾਣੀ ਨੂੰ ਤਰਸਦੇ ਵੇਖਾਂਗੇ। ਅਸੀਂ ਤਾਂ ਜ਼ਿੰਦਗੀ ਲੰਘਾ ਲਈ, ਪਰ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ, ਨਾ ਸਰਕਾਰਾਂ ਨੂੰ ਮਾਫ ਕਰਨਗੀਆਂ ਤੇ ਨਾ ਸਾਡੇ ਜਿਹੜੇ ਬਜ਼ੁਰਗ ਨੇ ਜਾਂ ਜਿਹੜੀ ਸਾਡੀ ਪੀੜ੍ਹੀ ਆ, ਇਹਨੂੰ ਮਾਫ ਕਰਨਗੀਆਂ। ਇਸੇ ਤਰੀਕੇ ਨਾਲ ਜਿਵੇਂ ਹੁਣ ਚੱਲ ਰਿਹਾ ਇਲੈਕਸ਼ਨਾਂ ਦਾ ਫਿਰ ਦੌਰ ਚੱਲ ਰਿਹਾ, ਜਲੰਧਰ ਦੀ ਸੀਟ ਦੇ ਉੱਤੇ ਫਿਰ ਘਮਸਾਨ ਹੋਣ ਜਾ ਰਿਹਾ ਅਤੇ ਇਸੇ ਤਰੀਕੇ ਨਾਲ ਹੋਰ ਵੀ ਸੀਟਾਂ ਜਿਹੜੀਆਂ ਨੇ, ਜਿਹੜੇ MLA ਜਿਹੜੇ ਨੇ ਉਹ ਚੁਣੇ ਗਏ ਨੇ, ਸਾਂਸਦ ਚੁਣੇ ਗਏ ਨੇ, ਉਹਨਾਂ ਦੀ ਚੋਣ ਵੀ ਜਿਮਨੀ ਚੋਣ ਹੋਣੀ ਆ, ਉਹਦੇ ਉੱਤੇ ਵੀ ਸਰਕਾਰਾਂ ਦਾ, ਵਿਰੋਧੀ ਧਿਰਾਂ ਦਾ, ਸਿਆਸੀ ਪਾਰਟੀਆਂ ਦਾ, ਆਜ਼ਾਦ ਉਮੀਦਵਾਰਾਂ ਦਾ ਜਿਹੜਾ ਘਮਸਾਨ ਹੈ ਫੇਰ ਪਵੇਗਾ। ਇਹਦੇ ਵਿੱਚ ਜਿਹੜੀਆਂ ਸਿਆਸੀ ਪਾਰਟੀਆਂ ਨੇ, ਜਿਵੇਂ ਭਾਜਪਾ ਹੈ, ਅਕਾਲੀ ਦਲ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ, ਇਹਨਾਂ ਨੂੰ ਆਪਣੀ ਆਪਣੀ ਸਾਖ ਬਚਾਉਣ ਵਾਸਤੇ ਜ਼ੋਰ ਲਾਉਣਾ ਪਵੇਗਾ। ਇਹ ਗੱਲ ਚੋਣ ਕਮਿਸ਼ਨ ਨੂੰ ਆਪਣੇ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਜਿੰਨੀ ਕਰਪਸ਼ਨ ਜਾਂ ਜਿੰਨਾ ਪੈਸਾ ਜਾਂ ਜਿੰਨੀਆਂ ਸਹੂਲਤਾਂ ਵੋਟਰਾਂ ਨੂੰ ਵੰਡੀਆਂ ਜਾ ਰਹੀਆਂ ਨੇ, ਉਹਨਾਂ ਉੱਤੇ ਨਿਗਹਿਬਾਨ ਹੋਣਾ ਚਾਹੀਦਾ ਹੈ। ਇਹ Drishti ਚੈਨਲ ਦੀ ਅਪੀਲ ਹੈ ਕਿ ਚੋਣ ਕਮਿਸ਼ਨ ਬਿਲਕੁਲ ਅਵੇਸਲਾ ਬੈਠਾ ਹੈ। ਇਹ ਤੇ ਹੋ ਨਹੀਂ ਸਕਦਾ ਕਿ ਚੋਣ ਕਮਿਸ਼ਨ ਦੇ ਨੌਲੇਜ 'ਚ ਨਾ ਹੋਵੇ, ਇਹ ਨਹੀਂ ਹੋ ਸਕਦਾ ਕਿ ਚੋਣ ਕਮਿਸ਼ਨ ਨੂੰ ਪਤਾ ਨਾ ਲੱਗਦਾ ਹੋਵੇ, ਕਿਉਂਕਿ ਥਾਂ ਥਾਂ ਦੇ ਉੱਤੇ ਪੁਲਿਸ ਦੀ ਤਾਇਨਾਤੀ ਹੈ, ਥਾਂ ਥਾਂ ਦੇ ਉੱਤੇ SDM, ਤਹਿਸੀਲਦਾਰ, DC, SSP, ਥਾਣਿਆਂ ਦੇ ਇੰਚਾਰਜ, DSP ਲੱਗੇ ਹੋਏ ਨੇ, ਜਿਨ੍ਹਾਂ ਦੇ ਕੋਲ ਇੰਚ ਇੰਚ ਜਗ੍ਹਾ ਦੀ ਸੂਚਨਾ ਜਿਹੜੀ ਆ ਉਹ ਮਿਲਦੀ ਆ। ਹਰ ਪਿੰਡ ਦੇ ਵਿੱਚ ਚੌਕੀਦਾਰ ਹੈ, ਨੰਬਰਦਾਰ ਹੈ, ਜਿਹੜੇ ਕਿ ਸਰਕਾਰੀ ਤੌਰ ਤੇ ਸਲਾਹ ਦੇਣ ਦੇ ਵੀ ਯੋਗ ਨੇ, ਉਹਨਾਂ ਨੂੰ ਵਰਤਣਾ ਚਾਹੀਦਾ। ਕੋਈ ਸਮਾਂ ਸੀ ਜਦੋਂ ਕੋਈ ਗੁਨਾਹ ਪਿੰਡ ਦੇ ਵਿੱਚ ਹੋਣ ਲੱਗਦਾ ਸੀ ਤਾਂ ਉਸ ਦੀ ਜਿਹੜੀ ਸੂਚਨਾ ਹੈ ਉਹ ਪਹਿਲਾਂ ਪੁਲਿਸ ਦੇ ਕੋਲ ਹੋ ਜਾਂਦੀ ਸੀ, ਗੁਨਾਹ ਹੋਣੋਂ ਬਚ ਜਾਂਦੇ ਸੀ। ਅੱਜ ਮੁੱਢ ਤੋਂ ਆਪਣੇ ਧੁਰ ਤੋਂ ਅਸੀਂ ਗੁਨਾਹਗਾਰ ਹੁੰਦੇ ਜਾ ਰਹੇ ਹਾਂ। ਮੁਫ਼ਤ ਦੀਆਂ ਸਹੂਲਤਾਂ, ਬਿਜਲੀ ਦੀ ਚੋਰੀ, ਪਾਣੀ ਦੀ ਚੋਰੀ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਭ੍ਰਿਸ਼ਟਾਚਾਰ ਦੇ ਸਿਸਟਮ ਜਿਹੜੇ ਨੇ ਲੱਗੇ ਨੇ, ਪਰ ਜਿਹੜੀ ਅਫਸਰਸ਼ਾਹੀ ਆ ਉਹ ਇਹਦੇ ਵੱਲ ਬਿਲਕੁਲ ਧਿਆਨ ਨਹੀਂ ਕਰ ਰਹੀ। ਚੋਣ ਕਮਿਸ਼ਨ ਨੂੰ ਖਾਸ ਕਰਕੇ ਇੱਧਰ ਧਿਆਨ ਦੇਣ ਦੀ ਲੋੜ ਹੈ। ਮਾਨਯੋਗ ਸੁਪਰੀਮ ਕੋਰਟ ਤੇ ਉੱਚ ਅਦਾਲਤਾਂ ਨੂੰ ਇਹ ਵਿਸ਼ੇ ਦੇ ਉੱਤੇ ਚਿੰਤਾ ਕਰਨ ਦੀ ਲੋੜ ਹੈ ਤੇ ਜੇ ਸੁਓ ਮੋਟੋ ਐਕਸ਼ਨ ਲਏ ਜਾਣ ਤਾਂ ਬਹੁਤ ਵਧੀਆ ਹੈ। ਕਿਉਂਕਿ ਜਿਵੇਂ ਵੇਖਣ ਵਿੱਚ ਆਇਆ ਹੈ ਕਿ ਜਿਹੜੇ ਹੈਗੇ ਨੇ ਇਹ ਚੋਣ ਬੌਂਡ ਦੀ ਸਮੱਸਿਆ ਆਈ ਸੀ ਸਾਹਮਣੇ, ਉਹ ਇੱਕ ਘਪਲੇ ਨੇ। ਚੋਣ ਕਮਿਸ਼ਨ, ਜੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਣੇ ਕਰਦੀ ਆ, ਸ਼ਰਾਬ ਘੁਟਾਲੇ ਦੇ ਵਿੱਚ ਪੈਸੇ ਲੈਂਦੀ ਆ, ਤੇ ਇਸੇ ਤਰੀਕੇ ਨਾਲ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇ ਕੇ ਭਾਜਪਾ ਨੇ, ਕਾਂਗਰਸ ਨੇ ਜਾਂ ਦੂਸਰੀਆਂ ਸਿਆਸੀ ਪਾਰਟੀਆਂ ਨੇ ਚੋਣ ਫੰਡ ਲਏ ਨੇ, ਉਹਨਾਂ ਦੀ ਸੂਚਨਾ ਸਰਕਾਰ ਨੂੰ ਹੈ। ਸਰਕਾਰ ਨੂੰ ਇਹ ਵੀ ਪਤਾ ਹੈ ਕਿ ਉਹਨਾਂ ਉਹਨਾਂ ਕੰਪਨੀਆਂ ਦੇ ਕੋਲੋਂ, ਜਿਨ੍ਹਾਂ ਦੇ ਕੋਲੋਂ ਫੰਡ ਲਏ ਗਏ ਨੇ, ਕਾਨੂੰਨ ਬਦਲੇ ਗਏ, ਕੰਪਨੀ ਐਕਟ ਬਦਲਿਆ ਗਿਆ, ਜਿਹੜਾ ਫੋਰਨ ਐਕਸਚੇਂਜ ਦਾ ਸੀਗਾ ਉਹ ਬਦਲਿਆ ਗਿਆ, ਟਰਸਟਾਂ ਦੇ ਉੱਤੇ ਜਿਹੜੇ ਕਾਨੂੰਨ ਸੀਗੇ ਉਹਨਾਂ ਨੂੰ ਤਬਦੀਲ ਕਰਕੇ ਜਿਹੜੀ ਹੈਗੀ ਆ ਚੋਣ ਫੰਡਿੰਗ ਜਿਹੜੀ ਆ ਉਹਨੂੰ ਕਾਨੂੰਨੀ ਤੌਰ ਤੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਦੇ ਉੱਤੇ ਤੇ ਕੋਈ ਚਰਚਾ ਨਹੀਂ ਕੀਤੀ ਗਈ। ਜੇ ਇੱਕ ਪਾਰਟੀ, ਇਹਦੇ 'ਚ ਕੋਈ ਦੁਬਿਧਾ ਵਾਲੀ ਗੱਲ ਨਹੀਂ ਕਿ ਜਿਸ ਪਾਰਟੀ ਨੇ ਕੋਈ ਘੁਟਾਲਾ ਕੀਤਾ ਹੈ, ਕਿਸੇ ਧਿਰ ਨੂੰ ਬੈਨੀਫਿਟ ਦੇ ਕੇ ਚੋਣ ਲੜਨ ਵਾਸਤੇ ਪੈਸੇ ਲਏ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਭਾਵੇਂ ਉਹ ਕੋਈ ਵੀ ਪਾਰਟੀ ਹੈ। ਤੇ ਉਹਦੇ ਵਿੱਚ ਭਾਜਪਾ ਵੀ ਆਉਂਦੀ ਆ, ਕਾਂਗਰਸ ਵੀ ਆਉਂਦੀ ਆ, ਦੂਸਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਆਪਣੇ ਕੱਦ ਦੇ ਮੁਤਾਬਕ ਉਹ ਵੀ ਆਉਂਦੀਆਂ ਨੇ। ਸੁਪਰੀਮ ਕੋਰਟ ਨੂੰ ਚਾਹੀਦਾ ਹੈ ਕਿ ਜੇ ਆਮ ਆਦਮੀ ਪਾਰਟੀ ਸਾਰੀ ਦੀ ਸਾਰੀ ਸ਼ਰਾਬ ਘੁਟਾਲੇ ਦੇ ਜ਼ਿੰਮੇਵਾਰ ਬਣਦੀ ਹੈ, ਤਾਂ ਇਸੇ ਤਰੀਕੇ ਨਾਲ ਦੂਸਰੀਆਂ ਪਾਰਟੀਆਂ ਵੀ ਟੋਟਲ ਤੌਰ ਤੇ ਜਿਨ੍ਹਾਂ ਦੇ ਕੋਲ ਫੰਡ ਆਏ, ਜਿਨ੍ਹਾਂ ਨੇ ਉਹ ਫੰਡ ਇਲੈਕਸ਼ਨਾਂ ਵਿੱਚ ਵਰਤੇ, ਉਹਨਾਂ ਦੇ ਉੱਤੇ ਕਾਰਵਾਈ ਉਵੇਂ ਹੀ ਬਣਦੀ ਆ ਜਿਵੇਂ ਕਿ ਇੱਕ ਘੁਟਾਲਾ ਹੋਇਆ ਹੁੰਦਾ ਹੈ।
ਹੋ ਸਕਦਾ ਹੈ ਕਿ ਸੁਪਰੀਮ ਕੋਰਟ ਦੀ ਅਗਲੀ ਹੀਅਰਿੰਗ ਦੇ ਵਿੱਚ, ਜਦੋਂ ਕਿ ਉਹਨਾਂ ਨੇ ਈਡੀ ਨੂੰ ਪੁੱਛਿਆ ਹੈ ਕਿ ਇਹ ਘੁਟਾਲਾ ਕਿਵੇਂ ਹੋਇਆ ਹੈ, ਉਹਦਾ ਵੇਰਵਾ ਦਿੱਤਾ ਜਾਵੇ ਕਿ ਹੋਰ ਘੁਟਾਲੇ ਕਿੰਨੇ ਹੋਏ ਨੇ, ਕਿਹੜੀ ਕਿਹੜੀ ਪਾਰਟੀ ਨੂੰ ਫੰਡਿੰਗ ਹੋਈ ਹੈ, ਉਹਨਾਂ ਨੇ ਕਿਹੜੇ ਕਿਹੜੇ ਬੈਨੀਫਿਟ ਦਿੱਤੇ ਨੇ ਆਪਣਿਆਂ ਉਹਨਾਂ ਪਾਰਟੀਆਂ ਨੂੰ ਜਿਨ੍ਹਾਂ ਦੇ ਕੋਲੋਂ ਫੰਡ ਲਏ ਨੇ। ਉਹਨਾਂ ਦਾ ਵੇਰਵਾ ਅਗਰ ਠੋਸ ਤਰੀਕੇ ਨਾਲ ਸੁਪਰੀਮ ਕੋਰਟ ਆਮ ਆਦਮੀ ਪਾਰਟੀ ਦੇ ਕੇਸ ਦੇ ਵਿੱਚ ਹੀ ਰਿਜ਼ਲਟ ਲੈ ਲੈਂਦੀ ਆ ਤੇ ਦੂਸਰੀਆਂ ਪਾਰਟੀਆਂ ਨੂੰ ਕਟਹਿਰੇ ਦੇ ਵਿੱਚ ਲਿਆ ਕੇ ਖੜ੍ਹਾ ਕਰਦੀ ਆ, ਤਾਂ ਇਹ ਇੱਕ ਤਗੜਾ ਸਕੈਮ ਜਿਹੜਾ ਹੈ, ਉਹਦਾ ਭਾਂਡਾ ਫਾਸ ਹੋ ਸਕਦਾ ਹੈ ਤੇ ਉਹ ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਗੁਨਾਹ ਜਿਹੜੇ ਨੇ ਉਹਨਾਂ ਤੋਂ ਬਚਿਆ ਜਾ ਸਕਦਾ ਹੈ, ਦੇਸ਼ ਬਚ ਸਕਦਾ ਹੈ, ਦੇਸ਼ ਦੀ ਅਰਥ ਵਿਵਸਥਾ ਜਿਹੜੀ ਆ ਉਹ ਬਚ ਸਕਦੀ ਹੈ। ਜਿਵੇਂ ਕਿ ਕੱਲ੍ਹ ਦੇ ਐਪੀਸੋਡ ਵਿੱਚ, ਪਿਛਲੇ ਐਪੀਸੋਡ ਵਿੱਚ ਚਰਚਾ ਕੀਤੀ ਸੀ ਕਿ ਅਰਥ ਵਿਵਸਥਾ ਜਿਹੜੀ ਆ ਉਹ ਡਾਵਾਂਡੋਲ ਹੋਈ ਪਈ ਆ। ਸ਼ੇਅਰ ਮਾਰਕੀਟ ਦੇ ਵਿੱਚ ਘਾਟਾ ਆ ਰਿਹਾ ਹੈ। ਰਿਜ਼ਰਵ ਬੈਂਕ ਬਾਹਾਂ ਖੜ੍ਹੀਆਂ ਕਰਕੇ ਬਹਿ ਗਿਆ ਹੈ ਕਿ ਮਹਿੰਗਾਈ ਦੇ ਉੱਤੇ ਕੋਈ ਕੰਟਰੋਲ ਨਹੀਂ ਕਰ ਸਕਦੇ। ਜਿਹੜੇ ਕਰਜ਼ੇ ਨੇ ਉਹ ਵਾਪਸ ਨਹੀਂ ਆ ਰਹੇ, ਜਿਹੜੇ ਕਰਜ਼ੇ ਵਾਪਸ ਆਉਣ ਵਾਲੇ ਨੇ ਉਹਨਾਂ ਨੂੰ ਰਾਈਟ ਆਫ ਕੀਤਾ ਜਾ ਰਿਹਾ ਹੈ। ਵੱਡੀਆਂ ਵੱਡੀਆਂ ਕੰਪਨੀਆਂ ਤੋਂ ਬੈਨੀਫਿਟ ਲੈ ਕੇ ਉਹਨਾਂ ਨੂੰ ਰਾਈਟ ਆਫ ਕੀਤਾ ਜਾ ਰਿਹਾ। ਅਜਿਹੀ ਸਥਿਤੀ ਦੇ ਵਿੱਚ ਦੇਸ਼ ਦੀ ਆਰਥਿਕ ਸਥਿਤੀ ਬਿਲਕੁਲ ਡਾਵਾਂਡੋਲ ਹੈ। ਸਰਕਾਰ ਨੂੰ ਇਸ ਚੀਜ਼ ਦਾ ਇਲਮ ਹੋਣ ਦੇ ਬਾਵਜੂਦ ਵੀ ਸਰਕਾਰ ਲੋਕਾਂ ਤੱਕ ਸਹੀ ਜਾਣਕਾਰੀ ਬਿਲਕੁਲ ਨਹੀਂ ਪਹੁੰਚਾ ਰਹੀ, ਜਿਹੜਾ ਕਿ ਲੋਕਾਂ ਦਾ ਹੱਕ ਬਣਦਾ ਹੈ ਕਿ ਜਿਹੜੀ ਸੂਚਨਾ ਸਾਡੇ ਦੇਸ਼ ਨੂੰ, ਸਾਡੇ ਰਾਸ਼ਟਰ ਨੂੰ ਨੁਕਸਾਨ ਪਹੁੰਚਾ ਰਹੀ ਹੋਵੇ, ਉਹਦੀ ਸੂਚਨਾ ਜਿਹੜੀ ਆ ਲੋਕਾਂ ਤੱਕ ਪਹੁੰਚਾਈ ਜਾ ਸਕੇ, ਤਾਂ ਕਿ ਲੋਕ ਵੀ ਸਹਿਯੋਗ ਕਰਕੇ ਰਾਸ਼ਟਰ ਨੂੰ ਬਚਾ ਸਕਣ। ਹੁਣ ਜਿਵੇਂ ਕਈ ਚੋਣਾਂ ਨੇ ਜਿਨ੍ਹਾਂ ਦੇ ਵਿੱਚ ਇੱਕ ਇੱਕ ਉਮੀਦਵਾਰ ਦੋ ਦੋ ਥਾਵਾਂ ਤੋਂ ਜਿੱਤੇ ਨੇ, ਉਹਨਾਂ ਦੇ ਅਸਤੀਫੇ ਵੀ ਹੋਣਗੇ ਇੱਕ ਇੱਕ ਸੀਟ ਤੋਂ, ਉਹ ਚੋਣਾਂ ਵੀ ਦੁਬਾਰਾ ਹੋਣਗੀਆਂ। ਇਹ ਪ੍ਰੋਸੈਸ ਜਿਹੜਾ ਹੈ ਨਾ, ਇਹ ਪ੍ਰੋਸੈਸ ਭੈ ਦਾ ਪ੍ਰੋਸੈਸ ਹੈ, ਇਹ ਜੂਏਬਾਜ਼ੀ ਦਾ ਪ੍ਰੋਸੈਸ ਹੈ ਕਿ ਜੇ ਇੱਕ ਸੀਟ ਦੇ ਉੱਤੇ ਬੰਦੇ ਨੂੰ ਕੌਨਫੀਡੈਂਸ ਨਹੀਂ ਤਾਂ ਦੂਸਰੀ ਸੀਟ ਤੇ ਵੀ ਨਾਲ ਖਲੋ ਜਾਂਦਾ, ਫਿਰ ਉਹ ਇੱਕ ਨੂੰ ਛੱਡ ਦਿੰਦਾ ਹੈ। ਸਰਕਾਰ ਤੇ ਚੋਣ ਕਮਿਸ਼ਨ ਦੇ ਉੱਤੇ ਦੁਬਾਰਾ ਫਿਰ ਖਰਚੇ ਦਾ ਜਿਹੜਾ ਬੋਝ ਆ, ਉਹ ਵੱਧ ਜਾਂਦਾ। ਇਸ ਕਰਕੇ ਜਿਹੜੀ ਇਹ ਸਕੀਮ ਚੱਲ ਰਹੀ ਸੀ ਕਿ ਰਾਸ਼ਟਰ ਦੇ ਵਿੱਚ ਸਿਰਫ ਇੱਕ ਚੋਣ ਹੋਵੇਗੀ, ਉਹ ਵਧੀਆ ਫਾਰਮੂਲਾ ਹੈ, ਪਰ ਜੇ ਇਮਾਨਦਾਰੀ ਨਾਲ ਹੋਵੇ ਤਾਂ। ਇੱਕ ਈਵੀਐਮ ਦੇ ਉੱਤੇ ਉਂਗਲਾਂ ਉੱਠ ਰਹੀਆਂ ਨੇ, ਈਵੀਐਮ ਦੇ ਘੁਟਾਲੇ ਜਿਹੜੇ ਨੇ ਉਹ ਬਹੁਤ ਖਤਰਨਾਕ ਰਿਜ਼ਲਟ ਸਾਹਮਣੇ ਲਿਆਉਣਗੇ, ਜੇ ਉਹਨਾਂ ਦੀ ਇਮਾਨਦਾਰੀ ਨਾਲ, ਪਾਰਦਰਸ਼ਤਾ ਦੇ ਨਾਲ ਕਿਸੇ ਇੰਡੀਪੈਂਡੈਂਟ ਸੁਪਰੀਮ ਕੋਰਟ ਦੇ ਜੱਜ ਕੋਲੋਂ ਇਨਕੁਆਇਰੀ ਕਰਾਈ ਜਾਵੇ। ਦੂਸਰੀ ਗੱਲ ਇਹ ਹੈ ਕਿ ਚੋਣ ਕਮਿਸ਼ਨ ਦੀ ਨਿਯੁਕਤੀ ਦੇ ਵਿੱਚ ਸੁਪਰੀਮ ਕੋਰਟ ਦਾ ਹੱਥ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਇੱਕ ਕੁੰਡਾ ਸੀਗਾ ਕਾਨੂੰਨ ਦਾ, ਜਿਹੜਾ ਚੋਣ ਕਮਿਸ਼ਨ ਨੂੰ ਸਹੀ ਰਸਤੇ ਤੇ ਲਿਜਾ ਸਕਦਾ ਸੀ। ਪਰ ਚੋਣ ਕਮਿਸ਼ਨ ਦੇ ਵਿੱਚੋਂ ਸੁਪਰੀਮ ਕੋਰਟ ਨੂੰ ਬਾਹਰ ਕੱਢ ਦੇਣਾ ਇੱਕ ਤਕੜਾ ਨੁਕਸਾਨ ਹੈ, ਜਿਹੜਾ ਕਿ ਲੋਕਤੰਤਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਿਆਨਕ ਰਿਜ਼ਲਟ ਦੇਵੇਗਾ। ਇਹ ਤਾਂ ਖੁਸ਼ਕਿਸਮਤੀ ਹੈ ਕਿ ਲੋਕਾਂ ਨੇ ਬੜੀ ਇਮਾਨਦਾਰੀ ਨਾਲ ਵੋਟਾਂ ਪਾਈਆਂ। ਜ਼ੋਰ ਲਾਉਣ ਦੇ ਬਾਵਜੂਦ, EVM ਘੁਟਾਲੇ ਹੋਣ ਦੇ ਬਾਵਜੂਦ ਵੀ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਆਪੋਜੀਸ਼ਨ ਜਿਹੜੀ ਹੈ ਸਟਰੋਂਗ ਹੋਏਗੀ, ਪਰ ਆਪੋਜੀਸ਼ਨ ਸਟਰੋਂਗ ਹੋਣ ਦਾ ਮਤਲਬ ਇਹ ਹੈ ਕਿ ਜੇ ਇਮਾਨਦਾਰੀ ਦੇ ਨਾਲ ਉਹ ਆਪਣਾ ਰੋਲ, ਆਪਣੀ ਭੂਮਿਕਾ ਨਿਭਾਉਂਦੀ ਆ। ਉਹਨਾਂ ਨੂੰ ਚਾਹੀਦਾ ਹੈ ਕਿ ਹਰ ਮੰਤਰਾਲੇ ਦੇ ਬਰਾਬਰ ਇੱਕ ਪੈਰਲਲ ਕਮੇਟੀ ਬਣਾਈ ਜਾਵੇ। ਜੋ ਸਰਕਾਰ ਦੀ ਫੰਡਿੰਗ ਹੈ, ਜੋ ਸਰਕਾਰ ਦੀ ਪਲੈਨਿੰਗ ਹੈ, ਉਹ ਲੋਕਾਂ ਤੱਕ ਪਹੁੰਚਦੀ ਹੈ ਜਾਂ ਨਹੀਂ ਪਹੁੰਚਦੀ, ਉਹਦੇ ਵਿਚਕਾਰ ਇੱਕ ਦੀਵਾਰ ਬਣ ਕੇ ਖੜ੍ਹਨ, ਤਾਂ ਕਿ ਜਿਹੜਾ ਪੈਸਾ ਖਜ਼ਾਨੇ ਚੋਂ ਲੋਕਾਂ ਦੇ ਟੈਕਸ ਦਾ ਨਿਕਲਿਆ ਹੈ, ਉਹਨਾਂ ਵਿਭਾਗਾਂ ਦੇ ਕੋਲ, ਉਹ ਲੋਕਾਂ ਤੱਕ ਉਸ ਤਰੀਕੇ ਨਾਲ ਪਹੁੰਚ ਸਕੇ, ਉਹ ਸਹੂਲਤਾਂ ਲੋਕਾਂ ਤੱਕ ਪਹੁੰਚ ਸਕੇ। ਦੂਸਰਾ ਜਿਹੜਾ ਬੜਾ ਗੰਭੀਰ ਵਿਸ਼ਾ ਚੱਲ ਰਿਹਾ ਅੱਜ ਕੱਲ੍ਹ ਕਿ ਟੋਲ ਪਲਾਜ਼ਾ ਜਿਹੜਾ ਹੈ, ਉਹਦੇ ਰੇਟ ਇੰਨੇ ਵਧਾ ਦਿੱਤੇ ਗਏ ਨੇ ਕਿ ਉਹਨਾਂ ਪੈਟਰੋਲ ਨਾਲੋਂ ਮਹਿੰਗਾ ਕਰਤਾ ਗਿਆ। ਇਹ ਸਰਕਾਰ ਦਾ ਜਿਹੜਾ ਵਪਾਰੀਕਰਨ ਹੈ, ਇਸ ਬਹੁਤ ਖਤਰਨਾਕ ਹੈ। ਸਰਕਾਰ ਸਹੂਲਤਾਂ ਦੇਣ ਵਾਸਤੇ ਬਣਾਈ ਜਾਂਦੀ ਹੈ, ਨਾ ਕਿ ਵਪਾਰ ਕਰਨ ਵਾਸਤੇ। ਜੇ ਵਪਾਰ ਕਰਨਾ ਹੈ ਤੇ ਇਹਦਾ ਮਤਲਬ ਹੈ ਕਿ ਉਹਨਾਂ ਦੀ ਸਰਮਾਏਦਾਰ ਪਾਰਟੀਆਂ ਦੇ ਨਾਲ, ਧਿਰ ਦੇ ਨਾਲ ਇੱਕ ਸਾਂਝ ਹੈ, ਭਾਈਵਾਲੀ ਹੈ, ਹਿੱਸੇਦਾਰੀ ਹੈ। ਇਸ ਨੂੰ ਸਪਸ਼ਟ ਕਰਨ ਲਈ ਜੇ ਸਰਕਾਰ ਨੇ ਲੋਕਾਂ ਦੇ ਟੈਕਸ ਦੇ ਵਿੱਚੋਂ ਸੜਕਾਂ ਬਣਾਈਆਂ ਨੇ, ਉਹਨਾਂ ਦੇ ਟੋਲ ਪਲਾਜ਼ੇ ਤੇ ਰੇਟ ਜੇ ਬੰਨ੍ਹਣੇ ਨੇ ਤਾਂ ਬਹੁਤ ਥੋੜ੍ਹੇ ਹੋਣੇ ਚਾਹੀਦੇ, 30, 40, 50 ਰੁਪਏ ਤੋਂ ਵੱਧ ਟੋਲ ਕੋਈ ਨਹੀਂ ਹੋਣਾ ਚਾਹੀਦਾ, ਜਿਹਦੇ ਨਾਲ ਕਿ ਹਰ ਬੰਦਾ ਜਿਹੜਾ ਉਹ ਅਪਰੋਚ ਕਰ ਸਕੇ। ਇੱਥੋਂ ਤੱਕ ਕਿ ਕਿਸੇ ਬੰਦੇ ਨੇ 2 ਕਿਲੋਮੀਟਰ ਤੋਂ ਕ੍ਰਾਸ ਕਰਕੇ ਟੋਲ ਪਲਾਜ਼ੇ ਨੂੰ 2 ਕਿਲੋਮੀਟਰ ਹੋਰ ਜਾਣਾ ਹੈ, ਤਾਂ ਉਸ ਬੰਦੇ ਨੂੰ ਮਣ ਦਾ ਪੂਰੇ ਦਾ ਪੂਰਾ ਟੋਲ ਜਿਹੜਾ ਹੈ ਉਹ ਦੇਣਾ ਪੈਂਦਾ ਹੈ। ਫਿਰ ਕੁਝ ਜਥੇਬੰਦੀਆਂ ਨੇ ਜਿਨ੍ਹਾਂ ਨੂੰ ਟੋਲ ਫ੍ਰੀ ਕੀਤਾ ਹੋਇਆ ਹੈ। ਇਹ ਕਿਹੜਾ ਫਾਰਮੂਲਾ ਹੈ, ਕਿਹੜਾ ਕਾਨੂੰਨ ਹੈ? ਕੋਈ ਪਤਾ ਲੱਗੇ ਨਾ ਵੀ ਸਹੂਲਤਾਂ ਕਿਹਨੂੰ ਦੇਣੀਆਂ ਨੇ, ਕਿਹਨੂੰ ਨਹੀਂ ਦੇਣੀਆਂ। ਕੋਈ ਕਾਰਡ ਵਿਖਾ ਦਿੰਦਾ ਹੈ, ਕੋਈ ਕੁਛ ਵਿਖਾ ਦਿੰਦਾ, ਕੋਈ ਝੰਡਾ ਵਿਖਾ ਦਿੰਦਾ, ਕੋਈ ਕੁਛ ਵਿਖਾ, ਉਹਨਾਂ ਨੂੰ ਫ੍ਰੀ ਨੇ। ਤੇ ਜਿਹੜੇ ਆਮ ਜਨਤਾ ਹੈ, ਉਹਨਾਂ ਦੇ ਉੱਤੇ ਰੇਟ ਜਿਹੜੇ ਨੇ ਉਹ ਇੰਨੇ ਡਬਲ ਕਰ ਦਿੱਤੇ ਗਏ ਨੇ ਕਿ ਆਹ ਲਾਡੋਵਾਲਾ ਰੋਡ ਦੇ ਉੱਤੇ ਜਿਹੜਾ ਹੁਣ ਧਰਨਾ ਲੱਗਾ ਕਿਸਾਨਾਂ ਵੱਲੋਂ, ਬੜਾ ਤਕੜਾ ਉੱਦਮ ਹੈ ਉਹਨਾਂ ਦਾ।
ਕਿਉਂਕਿ ਧਰਨਾ ਤੇ ਲਾਉਣਾ ਚਾਹੀਦਾ ਸੀ ਕਾਰਾਂ ਵਾਲਿਆਂ ਨੂੰ, ਵੱਡੇ ਵੱਡੇ ਅਮੀਰਾਂ ਲੋਕਾਂ ਨੂੰ, ਉੱਥੇ ਬਹਿੰਦੇ ਜਿਨ੍ਹਾਂ ਨੂੰ ਟੂਲ ਪਲਾਜ਼ਾ ਮਹਿੰਗਾ ਪੈ ਰਿਹਾ ਸੀ। ਪਰ ਉਹਨਾਂ ਦੇ ਦਰਦ ਨੂੰ ਸਮਝਦੇ ਹੋਏ ਕਿਸਾਨਾਂ ਨੇ ਟੂਲ ਪਲਾਜ਼ਾ ਫ੍ਰੀ ਕੀਤਾ ਹੈ ਲਾਡੋਵਾਲ ਵਾਲਾ, ਜਿਹੜਾ ਕਿ ਦੇਸ਼ ਦਾ ਸਭ ਤੋਂ ਮਹਿੰਗਾ ਟੂਲ ਪਲਾਜ਼ਾ ਹੈ। ਇਸ ਕਰਕੇ ਅਜਿਹਾ ਟੂਲ ਪਲਾਜ਼ਿਆਂ ਦੇ ਉੱਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ ਤਾਂ ਕਿ ਰੇਟ ਘੱਟ ਹੋ ਸਕੇ। ਜੇ ਸਰਕਾਰ ਨੇ ਇੱਕ ਪਲੈਨਿੰਗ ਬਣਾ ਕੇ ਇਹ ਸੜਕਾਂ ਸਾਡੇ ਸਿਰ ਪਾਈਆਂ ਨੇ, ਤਾਂ ਜਿਹੜਾ ਸਾਡਾ ਰੋਡ ਟੈਕਸ ਹੈ ਉਹ ਖਤਮ ਕਰ ਦਿਓ। ਜੇ ਟੂਲ ਪਲਾਜ਼ੇ ਵਾਲੀ ਜਿਹੜੀ ਪਲੈਨਿੰਗ ਆ, ਬਾਹਰ ਦੇ ਦੇਸ਼ਾਂ ਦੇ ਵਿੱਚ ਇੱਕ ਹੈ ਕਿ ਇੱਕ ਟੂਲ ਪਲਾਜ਼ੇ ਵਾਲੀ ਲੇਨ ਹੈ, ਇੱਕ ਲੇਨ ਸਿੰਪਲ ਹੈ। ਸਿੰਪਲ ਲੇਨ ਦੇ ਉੱਤੋਂ ਦੀ ਤੁਸੀਂ ਟੂਲ ਪਲਾਜ਼ੇ ਤੋਂ ਬਗੈਰ ਲੰਘ ਸਕਦੇ ਹੋ, ਪਰ ਤੁਹਾਨੂੰ ਉੱਥੇ ਜਿਹੜਾ ਵਾਇਆ ਹੈ ਉਹ ਥੋੜ੍ਹਾ ਬਹੁਤਾ ਜ਼ਿਆਦਾ ਹੋ ਜਾਏਗਾ। ਦੂਸਰੇ ਪਾਸੇ ਜਿਹਨੇ ਟੂਲ ਥਾਣੀ ਲੰਘਣਾ, ਉਹਦਾ ਜੈਨੂਅਨ ਜਿਹੜਾ ਬਣਦਾ ਟੂਲ ਪਲਾਜ਼ਾ ਹੈ, ਉਹ ਲੈਣਾ ਚਾਹੀਦਾ ਹੈ, ਰੇਟ ਬੰਨ੍ਹਣੇ ਚਾਹੀਦੇ ਨੇ, ਤਾਂ ਕਿ ਲੋਕਾਂ ਨੂੰ ਸਹੂਲਤ ਵਾਸਤੇ, ਇਹ ਸੜਕਾਂ ਲੋਕਾਂ ਦੀ ਸਹੂਲਤ ਵਾਸਤੇ ਬਣੀਆਂ ਨੇ, ਇਹ ਲੋਕ ਸਰਕਾਰ ਦੀ ਆਮਦਨ ਵਾਸਤੇ ਨਹੀਂ ਬਣੀਆਂ। ਸਰਕਾਰ ਦੇ ਕੋਲ ਟੈਕਸ ਬਹੁਤ ਨੇ। ਅਗਰ ਇਮਾਨਦਾਰੀ ਨਾਲ ਖਜ਼ਾਨੇ ਨੂੰ ਇਮਾਨਦਾਰੀ ਨਾਲ ਵਰਤਿਆ ਜਾਵੇ ਤਾਂ ਇਸ ਦੇਸ਼ ਨੂੰ ਪਿਛਲੇ 75 ਸਾਲਾਂ ਦੀ ਔਸਤ ਕੱਢਣ ਨਾਲ ਸੋਨੇ ਨਾਲ ਮੜ੍ਹਿਆ ਜਾ ਸਕਦਾ ਸੀ। ਪਰ ਇਹ ਅਜੇ ਤੱਕ ਨਾਲੀਆਂ, ਗਲੀਆਂ, ਟੁੱਟੀਆਂ ਸੜਕਾਂ ਤੋਂ ਅੱਗੇ ਵੱਧ ਨਹੀਂ ਸਕਿਆ। ਇਹ ਸਾਡੀ ਬਦਕਿਸਮਤੀ ਹੈ, ਸਾਡੀ ਅਰਥ ਵਿਵਸਥਾ ਦੀ, ਸਾਡੀ ਰਾਜਨੀਤਿਕ ਢਾਂਚੇ ਦੀ, ਸਾਡੇ ਧਾਰਮਿਕ ਸਿਸਟਮ ਦੀ, ਸਾਡੇ ਬਿਊਰੋਕਰੇਟ ਸਿਸਟਮ ਦੀ ਨਲਾਇਕੀ ਹੈ, ਨਾਅਹਿਲੀਅਤ ਹੈ, ਜਿਹਨੂੰ ਕਿ ਦੂਰ ਕਰਨ ਦੀ ਲੋੜ ਹੈ। ਅੱਜ ਦੇ ਐਪੀਸੋਡ ਦੇ ਵਿੱਚ ਇੰਨਾ ਹੀ ਜ਼ਿਕਰ ਕਰਦਾ ਹੋਇਆ ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ। ਐਪੀਸੋਡ ਨੂੰ ਸਬਸਕ੍ਰਾਈਬ, ਲਾਈਕ, ਕਮੈਂਟਸ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਆਉਣ ਵਾਲੇ ਵਿਸ਼ਿਆਂ ਦੇ ਉੱਤੇ ਚੰਗੀ ਚਰਚਾ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।